ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਸੀਂ ਪਿਛਲੀ ਵੀਡੀਓ ਦੇਖਿਆ ਤਾਂ ਨਾ ਵੀ ਦਸ਼ਮੇਸ਼ ਦਾ ਜਿਹੜਾ ਟਾਇਰ ਆ ਮੂਹਰੇ ਵਾਲਾ ਪਾਟ ਗਿਆ ਦਾ, ਤਾਂ ਆਪਾਂ ਟਾਇਰ ਬਾਈ ਲਿਆਂਦੇ ਤੇ ਤੁਸੀਂ ਦੇਖਿਆ ਹੀ ਨਾ, ਤੁਹਾਨੂੰ ਦਿਖਾਏ ਦਿੱਤੇ। ਤੇ ਬਾਕੀ ਕਈ ਵੀਰਾਂ ਨੇ ਗੈਸ ਨਾ ਸਹੀ ਮਾਰਿਆ ਤਾਂ ਬਿਲਕੁਲ ਬਾਈ ਵੀ ਸੀਐਟ ਦਾ ਟਾਇਰ ਆ। ਇੱਕ ਵੀਰ ਕਹਿੰਦਾ ਯਾਰ ਸਭ ਸੀਐਟ ਦੇ ਚੱਲਦੇ ਨਹੀਂ, ਫਲਾਣਾ ਤੇ ਵੀ ਇਹ ਕਾਮਯਾਬ ਨਹੀਂ ਹੁੰਦੇ, ਅਸੀਂ ਚਲਾ ਕੇ ਦੇਖ ਲਏ। ਬਾਕੀ ਬਾਈ ਐ ਸੀਐਟ ਦੇ ਪਹਿਲਾਂ ਇਹਨੂੰ ਲੱਗੇ ਵੀ ਹੋਏ ਤੇ ਨਾ, ਆਪਣੀ ਇੱਕ ਦੂਜੀ ਮਸ਼ੀਨ ਲੱਗੇ ਹੋਏ ਏਸੀ ਵਾਲੀ ਨੂੰ ਵਧੀਆ ਚੱਲਦੇ ਆ, ਕੋਈ ਦਿੱਕਤ ਨਹੀਂ ਆਈ ਕਦੇ। ਬਾਕੀ ਐ ਵੀ ਜਿਹੜੀ ਚੀਜ਼ ਹੈ ਨਾ, ਜਿਹਨੇ ਜਿੱਥੇ ਹੈਰਾਨ ਕਰਨਾ ਉਹਨੇ ਕਰੇ ਦੇਣਾ, ਭਾਵੇਂ ਉਹ ਨਵੀਂ ਲਾ ਲਓ, ਭਾਵੇਂ ਪੁਰਾਣੀ ਲਾ ਲਓ, ਭਾਵੇਂ ਸੀਐਟ ਦੀ ਲਾ ਲਓ, ਬੀਕੇਟੀ ਦੇ ਲਾ ਲਓ, ਐਮ ਆਰ ਐਫ ਦੇ ਲਾ ਲਓ। ਹੁਣ ਐ ਤਾਂ ਬੀਕੇਟੀ ਦਾ ਟਾਇਰ ਅੱਜ ਦੇ ਟਾਈਮ 'ਚ ਨਾ ਫੁੱਲ ਟੌਪ ਤੇ ਚੱਲਦਾ, ਉਹ 'ਚ ਵੀ ਕਈ ਕੰਪਲੇਂਟਾਂ ਆ ਜਾਂਦੀਆਂ ਅੱਜ ਕੱਲ੍ਹ ਸੁਣਦੇ ਆ ਆਪਾਂ ਨਾ ਮਸ਼ੀਨਾਂ ਵਾਲੇ ਬਾਈਆਂ ਤੋਂ ਹੀ ਵੀ ਕਿਨਾਰੀ ਛੱਡ ਗਿਆ ਜਾਂ ਕੋਰ ਛੱਡ ਗਿਆ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਨਾ ਬਾਈ। ਬਾਕੀ ਐ ਵੀ ਆਪਾਂ ਖੇਤਾਂ ਦੇ ਵਿੱਚ ਚੱਲਣਾ, ਸੌ ਚੀਜ਼ ਲੱਗਣੀ ਆ ਟਾਇਰ ਦੇ ਨਾਲ, ਇਹਦਾ ਤਾਂ ਵਿਸ਼ਵਾਸ ਆਪਾਂ ਕਰ ਹੀ ਨਹੀਂ ਸਕਦੇ। ਬਾਕੀ ਹੁਣ ਤੁਹਾਨੂੰ ਟਾਇਰ ਦਿਖਾਉਣਾ, ਅੱਜ ਫਿੱਟ ਕਰਾ ਲਿਆਂਦੇ ਆਹ ਪਏ ਆ ਜੀ ਟਾਇਰ, ਕਰਾ ਤੇ ਫਿੱਟ। ਹੁਣ ਮਸ਼ੀਨ ਦੀ ਟੌਰ ਜੀ ਬਣ ਗਈ ਟਾਇਰਾਂ ਗੱਲ ਹਨਾ। ਅੱਗੇ ਥੋੜ੍ਹਾ ਜਿਹਾ ਐਂ ਤਾਂ ਵੀ ਡਾਊਨ ਜੇ ਲੱਗਦੇ ਤੇ ਹੁਣ ਐਨ ਪੂਰੀ ਮਸ਼ੀਨ ਦੀ ਟੌਰ ਜੀ ਲੱਗਣ ਲੱਗ ਗਈ ਵੀ ਟਾਇਰ ਪਏ ਤੇ। ਬਾਕੀ ਸੀਐਟ ਐਚ ਡੀ ਅਠਾਰਾਂ ਚਾਰ ਤੀਹ ਵਧੀਆ ਟਾਇਰ ਮਿਲ ਗਏ ਬਾਈ। ਇਹਨਾਂ ਦੀ ਹਲੇ ਗਾਰੰਟੀ ਹੈ ਜਿਹੜੀ ਹੈ ਨਾ, ਉਹ ਵੀ ਬਾਈ ਨੇ ਛੱਬੀ ਤੱਕ ਤਾਂ ਇਹਦੀ ਗਾਰੰਟੀ ਦੇਤੀ ਵੀ ਛੱਬੀ ਤੱਕ ਇਹਨੂੰ ਕਿਤੇ ਕੱਟ ਲੱਗ ਜਾਵੇ ਹਨਾ, ਕੋਈ ਗੱਲਬਾਤ ਹੋ ਜਾਵੇ, ਕੋਰ ਛੱਡ ਜਾਵੇ, ਵੀ ਤੁਸੀਂ ਟੈਂ ਚਿੰਤਾ ਨਹੀਂ ਕਰਨੀ। ਇੱਧਰ ਰਿਮ ਆਪਾਂ ਨਵੇਂ ਮਾਡਲ ਵਾਲਾ ਪਾਤਾ। ਹੁਣ ਆਪਣੇ ਕੋਲ ਇੱਕ ਸਟੱਪਣੀ ਹੋ ਗਈ ਤਿਆਰ ਆ ਪੂਰਾ ਐਨ। ਹੁਣ ਹਨਾ ਵੀ ਐ ਨਹੀਂ ਹੈਗਾ ਵੀ ਜਿਵੇਂ ਕਿਤੇ ਟਾਇਰ ਪੈਂਚਰ ਹੋ ਗਿਆ ਜਾਂ ਕੋਈ ਲਹਿ ਗਿਆ ਜਾਂ ਖਰਾਬ ਹੋ ਗਿਆ ਵੀ ਕਿਤੇ ਆਪਾਂ ਨੂੰ ਮੰਗਣ ਨਹੀਂ ਜਾਣਾ ਪਊ। ਹੁਣ ਮੈਂ ਕਿਹਾ ਸਭ ਤੋਂ ਪਹਿਲਾਂ ਸਟਿੱਪਣੀ ਬਣਾਈਏ ਹਨਾ, ਵੀ ਜਿਵੇਂ ਹੁਣ ਬਾਹਰ ਜਾਣੀ ਹੈ ਬਾਈ, ਐਮਪੀ ਰਾਜਸਥਾਨ ਦੇ ਵਿੱਚ ਜਾਂਦੇ ਆ ਨਾ, ਉੱਥੇ ਜਾ ਕਈ ਵਾਰ ਜਾ ਕੇ ਪੈਂਚਰ ਪੁੰਚਰ ਹੋ ਜਾਂਦਾ, ਫਿਰ ਬੜੀ ਦਿੱਕਤ ਆਉਂਦੀ ਉੱਥੇ ਤਾਂ ਪੈਂਚਰ ਵਾਲਾ ਵੀ ਨਹੀਂ ਮਿਲਦਾ ਕੋਈ ਨਾ, ਮਾੜਾ ਬੰਦਾ ਤਾਂ ਪੈਂਚਰ ਵਾਲਾ ਹੱਥ ਵੀ ਨਹੀਂ ਪਾਉਂਦਾ ਇਹਨੂੰ ਆਪਣੇ ਬੜੇ ਟਾਇਰ ਨੂੰ। ਇੱਥੇ ਵੀ ਬੜਾ ਔਖਾ ਪਾਇਆ ਅੱਜ ਐਤਵਾਰ ਤਾਂ ਕੁਛ, ਤੇ ਅੱਜ ਇਹਦਾ ਕੰਮਕਾਰ ਸਾਰਾ ਕਰਾ ਕੇ ਲਿਆਂਦੇ। ਪਿੱਛੇ ਵੀ ਦਿਖਾਉਣਾ ਤੁਹਾਨੂੰ, ਪਿੱਛੇ ਜਿਹੜੇ ਰਿਮ ਲਿਆਂਦੇ ਤੇ ਨਾ ਡੂੰਘੇ ਟੋਕਰੀ ਵਾਲੇ, ਉਹ ਰਿਮ ਪਾ ਕੇ ਕੱਢਤੇ ਅੱਜ ਬਾਹਰ। ਇਹ ਵੀ ਨਜ਼ਾਰਾ ਹੀ ਲਿਆਤਾ ਇਹਨਾਂ ਨੇ ਵੀ, ਜਿਵੇਂ ਹਨਾ ਸੋਚਿਆ ਤਾਂ। ਬਾਕੀ ਵੀ ਦਸ ਬਾਰਾਂ ਕਿੱਲੇ ਬਾਈ ਹੈ ਖੜੇ ਆ ਜੇ ਆਪਣੇ ਹਨਾ। ਚੱਲ ਮੈਂ ਕਿਹਾ ਉਹ ਵੱਢੇ ਜਾਣ ਵੀ ਐਂ, ਚਲੋ ਜਿਹੜਾ ਹੁਣ ਇੰਨਾ ਖਰਚਾ ਕਰਿਆ ਹੋਇਆ। ਆਹ ਦੇਖੋ ਹੁਣ ਬੜੇ ਟਾਇਰ ਦੀ ਲੀਹ ਲੀਹ ਹੋ ਗਈ, ਹੁਣ ਥੋੜ੍ਹੀ ਕਟਾਈ ਕਰਕੇ ਉਧਰ ਨੂੰ ਖੜਾ, ਨਹੀਂ ਤਾਂ ਐਨ ਬੜੇ ਟਾਇਰ ਦੀ ਲੀਹ ਦੇ ਵਿੱਚ ਲੀਹ ਕੰਮ ਕਰਦੀ ਆ ਹੁਣ। ਬਾਕੀ ਦੇਖਾਂਗੇ ਚਲਾ ਕੇ। ਟੋਕਰੀ ਟਾਈਪ ਆ, ਦੇਖੋ ਕਿੰਨਾ ਰਿਮ ਬਾਹਰ ਆ ਗਿਆ ਹਨਾ, ਇੱਧਰਲਾ ਵੀ ਉੱਕਣੇ ਆ ਗਿਆ। ਬਾਕੀ ਮਸ਼ੀਨ ਵੀ ਮੂਹਰੇ ਤੋਂ ਉੱਚੀ ਹੋ ਗਈ ਖਾਸੀ, ਨਹੀਂ ਅੱਗੇ ਬੈੱਡ ਇਹਦਾ ਚੋਕ ਭਰਦਾ ਦਾ ਦਾਣੇ ਅਗਲਾ ਨਾ, ਹੁਣ ਉਹ ਭਰਿਆ ਨਹੀਂ ਕਰੂਗਾ, ਉਹ ਕੰਪਲੀਟ ਹੁਣ ਦੂਰ ਹੋ ਜੂਗੀ। ਟਾਇਰਾਂ ਗੱਲ ਬਾਈ ਫਰਕ ਹੀ ਪੈ ਜਾਂਦਾ ਨਾ, ਕਿੱਥੇ ਉਹਦੀ ਗੁੱਡੀ, ਇਹਦੀ ਗੁੱਡੀ ਇੰਨੀ ਆ ਹੁਣ, ਉਹਦੀ ਮਾੜੀ ਜਿਹੀ ਗੁੱਡੀ ਤੇ ਇੰਨੀ ਇੰਨੀ ਕੁ ਗੁੱਡੀ ਦੀ ਟਾਇਰਾਂ ਦੀ, ਮੰਨ ਲਓ ਪੈਂਤੀ ਕੁ ਪੈਸੇ ਟਾਇਰ ਤੇ ਉਹ, ਇਹ ਹੁਣ ਤੁਸੀਂ ਹਿਸਾਬ ਲਾ ਲਓ ਵੀ ਨੱਬੇ ਪੈਸੇ ਟਾਇਰ ਆ। ਮਸ਼ੀਨ ਉੱਚੀ ਵੀ ਹੋ ਗਈ, ਊਂ ਵੀ ਬਾਈ ਜਚਣ ਲੱਗ ਗਈ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਸੋਹਣੀ ਲੱਗਣ ਲੱਗ ਗਈ।
ਬਾਕੀ ਉਹਦੇ ਅੱਜ ਫੋਰ ਬਾਈ ਫੋਰ ਗੱਲ ਪੁਰਾਣੀ ਗੱਲ, ਅੱਜ ਵਿਸ਼ਾਲ ਮਸ਼ੀਨ ਫਸ ਗਈ ਤੇ ਉਹਨੂੰ ਕੱਢਣ ਗਏ ਤੇ ਵਿਹਲੇ ਤੇ ਅੱਜ ਕਹਿੰਦੇ ਕੱਢੇ ਆਉਂਦੇ ਆ। ਹਾਂ ਬਾਪੂ, ਕਿੱਦਾਂ, ਕਿਆ ਕਰੀ ਜਾਂਦਾ
ਬਸ ਠੀਕ ਹੈ ਜੀ। ਹੋਰ ਕਿਆ ਕਰਨਾ, ਸਾਫ ਜਿਹਾ ਸਾਫ ਜੀ ਮਿੱਟੀ ਦਾ ਸਾਫ ਕਰ ਰਹੀ।
ਹੈਂ? ਸਾਫ ਸਫਾਈ ਆ, ਰਬੜਾਂ ਪਾ ਲੀਆਂ,
ਹਾਂ, ਰਬੜ ਪਾਈ ਇੱਕ।
ਇੱਕ ਪਾਈ ਆ।
ਹਾਂ।
ਇਹਦੀ ਫੋਰ ਬਾਈ ਫੋਰ ਵਾਲੀ ਸ਼ਾਫਟ ਟੁੱਟ ਗਈ ਅੱਜ, ਲੈ ਗਏ ਹੁਣ ਰਾਜੂ ਨਹੀਂ ਹੈਂ?
ਹਾਂ ਜੀ, ਲੈ ਗਏ ਲੈ ਗਏ ਉਹ ਤਾਂ।
ਆਹ ਦੇਖ ਲਾ ਹੁਣ ਹੁਣ ਆਹ ਆਪਾਂ ਕਹਿ ਦਈਏ ਇਹਦਾ ਐਮ ਆਰ ਐਫ ਦਾ ਟਾਇਰ ਆ, ਕਿਹੜਾ? ਹਾਂ, ਐਮ ਆਰ ਐਫ ਦਾ ਟਾਇਰ ਆ ਬਈ। ਇਹਨੂੰ ਏਡੇ ਏਡੇ ਪਤਾ ਨਹੀਂ ਕੀ ਚੱਕਰ ਆ, ਹਾਰਡ ਆ, ਪਤਾ ਨਹੀਂ ਕੀ ਸਿਸਟਮ ਆ, ਆਹ ਚੀਰੇ ਜਿਹੇ ਆਈ ਜਾਂਦੇ ਇਹਨੂੰ। ਆਹ ਦੇਖ ਲਓ ਤੁਹਾਡੇ ਸਾਹਮਣੇ, ਇੱਕ ਆਹ ਚੀਰਾ ਆ ਗਿਆ, ਇੱਕ ਆਹ ਆ ਗਿਆ, ਇਹ ਪਤਾ ਨਹੀਂ ਡਾਂਡੇ ਕੇ ਆਈ ਜਾਂਦੇ ਆ, ਸਮਝ ਦੇ ਬਾਹਰ ਆ ਕੁਛ। ਜਿਵੇਂ ਆਹ ਆਇਆ, ਇੱਕ ਆਹ ਆ ਗਿਆ, ਕਈ ਜਗ੍ਹਾ ਤੇ ਆ ਗਿਆ। ਹਾਂ ਬਾਪੂ, ਟਾਇਰ ਠੀਕ ਆ ਆਪਣੇ ਵਾਲੇ?
ਹਾਂ ਜੀ, ਟਾਇਰ ਤਾਂ ਠੀਕ ਆ।
ਹੈਂ, ਹੁਣ ਗਿੱਲੇ 'ਚ ਮਰਾ ਕੇ ਦੇਖਣਾ ਕੱਲ੍ਹ ਨੂੰ ਜ਼ੋਰ ਵੀ ਕਿੰਨਾ ਕੁ ਮਾਰਦੀ ਆ।
ਠੀਕ ਆ ਟਾਇਰ ਤਾਂ। ਦੇਖ ਲਾਂਗੇ ਕੱਲ੍ਹ ਨੂੰ।
ਹੈਂ,
ਦੇਖ ਲਾਂਗੇ ਕੱਲ੍ਹ ਨੂੰ।
ਬਾਕੀ ਐ ਵੀ ਬਾਹਰ ਹੋਣ ਦਾ ਵੀ ਫਾਇਦਾ ਹੋ ਗਿਆ ਨਾ, ਜਿਹੜੇ ਬਾਹਰ ਹੋ ਗਏ ਟਾਇਰ। ਨਹੀਂ ਅੱਗੇ ਥੋੜ੍ਹੇ ਗੱਭੇ ਜਿਹੜੀ ਜੋ ਪਲੇਟ ਗੱਭੇ ਲੱਗੀ ਸੀ ਟਾਇਰਾਂ ਦੇ, ਹੁਣ ਐਨ ਉਹਦੀ ਲੀਹ 'ਚ ਲੀਹ ਚੱਲੂਗਾ ਇਹ। ਉਹ ਸਾਹਮਣੇ ਬੜਾ ਟਾਇਰ ਆ ਹੁਣ, ਆ ਦੇਖੋ ਇੱਥੇ ਤੇ ਦੇਖੀਏ ਆਪਾਂ ਤਾਂ ਉਹਦੀ ਲੀਹ ਦੇ ਵਿੱਚ ਲੀਹ ਆਊਗੀ ਹੁਣ ਵੀ, ਐ ਆਊਟ ਨਹੀਂ ਹੋਊਗਾ। ਬਾਕੀ ਦੇਖਾਂਗੇ ਕੱਲ੍ਹ ਨੂੰ ਹਨਾ। ਕਈ ਮੇਰੇ ਵੀਰ ਕਹਿੰਦੇ ਬਾਈ ਦੱਸੀਂ ਜ਼ਰੂਰ ਵੀ ਟਾਇਰ ਕਿੰਨੇ ਦੇ ਮਿਲੇ ਆ ਹਨਾ। ਮਾਲਕ ਬਾਈ ਸੁਣਦਾ ਨਾ ਯਾਰ ਤਾਂ ਐਨ ਚੰਗੇ ਦਿਲੋਂ ਹੀ ਸੁਣਦਾ। ਮੇਰੀ ਇਹੀ ਖਵਾਇਸ਼ ਸੀ ਵੀ ਜਦੋਂ ਇਹ ਟਾਇਰ ਖਰਾਬ ਕਰਨਗੇ ਨਾ ਤਾਂ ਟਾਇਰ ਆਪਾਂ ਨੂੰ ਪੁਰਾਣੇ ਹੀ ਮਿਲ ਜਾਣ। ਤਾਂ ਬਹੁਤ ਵਧੀਆ ਮਾਲਕ ਨੇ ਸੋਚ ਆਪਣਾ ਸੋਚਿਆ ਥਾ ਨਾ ਵੀ ਇੰਨੀ ਕੁ ਗੁੰਜਾਇਸ਼ ਦੇ ਵਿੱਚ ਕੰਮ ਹੋ ਜਵੇ, ਤਾਂ ਉਨੀ ਕੁ ਜੇ ਹੋ ਗਿਆ। ਬਾਕੀ ਐ ਵੀ ਸੱਚੇ ਮਿਹਨਤ ਕਰਦੇ ਰਹੇ ਬੰਦਾ ਹਨਾ ਤਾਂ ਬਈ ਮਰਦਾ ਤਾਂ ਕਦੇ ਹੈ ਹੀ ਨਹੀਂ। ਆਹ ਹੁਣ ਦੇਖ ਲਓ ਤੁਹਾਡੇ ਸਾਹਮਣੇ ਟਾਇਰ ਤੁਸੀਂ ਦੇਖ ਹੀ ਲਏ ਹਨਾ ਵੀ ਨੱਬੇ ਪੈਸੇ ਤਾਂ ਬਾਈ ਟਾਇਰ ਹੈਗੇ ਆ, ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ। ਤੇ ਕਈ ਮੇਰੇ ਇੱਕ ਵੀਰ ਦਾ ਕਮੈਂਟ ਆਇਆ ਤਾਂ ਕਹਿੰਦਾ ਬਾਈ ਸੰਨ ਜ਼ਰੂਰ ਦੇਖਿਆ ਕਰੋ ਟਾਇਰ ਦੇ ਉੱਤੇ, ਮੰਨ ਲਓ ਜੇ ਦੋ ਸੰਨ ਦੋ ਸਾਲ ਦਾ ਟਾਇਰ ਆਪਣਾ ਪਿਆ ਹਨਾ ਤਾਂ ਉਹ ਟਾਇਰ ਕਦੇ ਨਾ ਪਾਓ, ਵੀ ਲੰਬੇ ਰੂਟ ਨੂੰ ਤੁਹਾਨੂੰ ਧੋਖਾ ਦਊਗਾ। ਇਹ ਬਾਈ ਤੇਈ ਦਾ ਹੀ ਮਾਰਕ ਹੈ ਜਿਹੜਾ ਆਪਣਾ ਟਾਇਰਾਂ ਦਾ, ਇਹ ਤੇਈ ਮਾਰਕ ਹੈ। ਆਪਾਂ ਚੌਵੀ ਦੇ ਵਿੱਚ ਮੰਨ ਲਓ ਪਾ ਲਏ ਹਨਾ, ਚੰਗੇ ਭਲੇ ਕੋਈ ਵੀਰ ਕੋਲ ਕਿਸੇ ਕੋਲ ਕੰਬਾਈਨਾਂ ਦੀਆਂ ਤਿੰਨ, ਉਹਨੇ ਦੋ ਦੇ ਪਾਉਣੇ ਤੇ ਨਾਲ ਤੀਹ ਦੇ ਵੀ ਪਵਾ ਕੇ ਲੈ ਗਿਆ ਉਹ। ਉਹਦੇ ਕਰਕੇ ਚਲੋ ਆਪਣਾ ਸੂਤ ਆ ਗਿਆ, ਆਪਾਂ ਨੂੰ ਲੋੜ ਤੀ, ਹੁਣ ਘੱਟ ਬਜਟ ਦੇ ਵਿੱਚ ਆਪਣਾ ਸਰ ਗਿਆ। ਬਾਕੀ ਕੀਮਤ ਕਈ ਵੀਰ ਪੁੱਛਦੇ ਵੀ ਕਿੰਨੇ ਕੀਮਤ ਕਿੰਨੇ ਦੇ ਲਿਆਉਂਦੇ ਬਾਈ ਟਾਇਰ। ਟਾਇਰ ਬਾਈ ਆਪਾਂ ਨੇ ਲਿਆਂਦੇ ਆ ਪਚਵੰਜਾ ਹਜ਼ਾਰ ਦੇ ਖਾਲੀ, ਕੋਈ ਟੂਬ ਨਹੀਂ, ਕੋਈ ਕੁਛ ਨਹੀਂ। ਆਪਾਂ ਨੂੰ ਤਰੇਹਠ ਹਜ਼ਾਰ ਦੇ ਵਿੱਚ ਆ ਜਿਹੜੇ ਨਾ ਦੋ ਟਿਊਬਾਂ ਸੀਆਰ ਦੀਆਂ ਕਹਿ ਦਈਏ ਪਾ ਕੇ, ਰਿਮ ਪਾ ਕੇ, ਜਾਣੀ ਪਚਾਸੀ ਸੌ ਦਾ ਰਿਮ ਆਪਾਂ ਨੂੰ ਸੱਤਰ ਹਜ਼ਾਰ ਦੇ ਵਿੱਚ ਸੌਦਾ ਪੂਰਾ ਕੰਪਲੀਟ ਹੋ ਗਿਆ। ਆਪਣੇ ਦੋਏ ਟਾਇਰ ਟਾਇਰ ਨਵੇਂ ਹੋ ਗਏ, ਇੱਕ ਰਿਮ ਨਵਾਂ ਹੋ ਗਿਆ, ਦੋਏ ਟਿਊਬਾਂ ਨਵੀਆਂ ਹੋ ਗਈਆਂ। ਬਾਕੀ ਦਿਖਾਵਾਂਗੇ ਤੁਹਾਨੂੰ ਫਿਰ ਵੀ ਜਦੋਂ ਚੱਲੂਗੀ ਹੁਣ ਨਾ ਗਿੱਲੇ ਦੇ ਵਿੱਚ। ਚਲੋ।